ਬਾਬਾ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਬੈਠੇ ਹਨ ਭਾਈ ਮਹਿੰਦਰ ਸਿੰਘ ਜੀ ਖਾਲਸਾ। ਅਸੀਂ ਇਹਨਾਂ ਨਾਲ, ਜੋ ਕਿ ਇੱਕ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਹਨ, ਅਸੀਂ ਇਹਨਾਂ ਦੇ ਜੀਵਨ ਬਾਰੇ ਪੁੱਛਣਾ ਹੈ ਕਿ ਇੱਕ ਗ੍ਰੰਥੀ ਸਿੰਘ ਦਾ ਜੀਵਨ ਕਿੱਦਾਂ ਦਾ ਹੁੰਦਾ ਹੈ ਤੇ ਉਹਨੂੰ ਜੀਵਨ ਵਿੱਚ ਜਾਂ ਆਪਣੀ ਸੇਵਾ ਨਿਭਾਉਂਦਿਆਂ ਕੀ ਕੀ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਜਾਂ ਉਹਨੂੰ ਇਹ ਪ੍ਰੋਫੈਸ਼ਨ ਕਿੰਨਾ ਵਧੀਆ ਲੱਗਦਾ। ਸੋ ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਇਹ ਪੁੱਛਦੇ ਹਾਂ ਕਿ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਗੁਰੂ ਘਰ ਦੇ ਨਾਲ ਜੁੜਿਆ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਕਿਰਪਾ ਦੇ ਸਦਕਾ ਇਹ ਸੇਵਾ ਬਚਪਨ ਤੋਂ ਸ਼ੁਰੂ ਹੋਈ। ਨਗਰ ਦੇ ਵਿੱਚ ਮਹਾਂਪੁਰਸ਼ ਰਹਿੰਦੇ ਸੀ, ਉਹਨਾਂ ਨਾਲ ਸੁਭਾਗ ਟਾਈਮ ਪਤਾ ਲੱਗਾ ਵੀ ਉਹਨਾਂ ਦੇ ਕੋਲੇ ਬਹਿਣਾ, ਉੱਠਣਾ, ਉਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ, ਤੇ ਜੈਸੀ ਬੈਠਕ ਵੈਸੀ ਸੋਹਬਤ ਹੋ ਜਾਂਦੀ ਬੰਦੇ ਦੀ। ਜਿਹੋ ਜਿਹੇ ਇਨਸਾਨ ਕੋਲੇ ਬਹਿੰਦਾ ਨਾ, ਉਹੋ ਜਿਹਾ ਉਹਦਾ ਸੁਭਾਅ ਬਣ ਜਾਂਦਾ, ਉਹੋ ਜਿਹੀ ਉਹਦੀ ਮੱਤ ਬਣ ਜਾਂਦੀ ਹੈ। ਉਹਨਾਂ ਤੋਂ ਸਿੱਖਦੇ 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 ਅੱਜ ਪ੍ਰਮਾਤਮਾ ਦੀ ਕਿਰਪਾ ਦੇ ਨਾਲ 61 ਸਾਲ ਦੀ ਉਮਰ ਹੋ ਗਈ ਹੈ। ਬਚਪਨ ਤੋਂ ਸ਼ੁਰੂ ਹੋਇਆ, ਅੱਜ ਤੀਕ ਉਹ ਆਨੰਦ ਆਇਆ ਜਿਹੜਾ ਹੋਰ ਕਿਤੋਂ ਹੋਰ ਆਨੰਦ ਨਹੀਂ ਆ ਸਕਦਾ, ਜਿਹੜਾ ਗੁਰੂ ਦੀ ਗੋਦ ਵਿੱਚ ਆਉਂਦਾ ਹੈ। ਗੁਰੂ ਨੇ ਸਾਨੂੰ ਕੀ ਦੇਣਾ ਹੈ? ਪਾਤਸ਼ਾਹ ਨੇ ਸਾਨੂੰ ਗਿਆਨ ਦੇਣਾ ਹੈ। ਸਤਿਗੁਰ ਹੈ ਗਿਆਨ, ਸਤਿਗੁਰ ਹੈ ਪੂਜਾ, ਸਤਿਗੁਰ ਸੇਵੀ ਅਵਰ ਨਾ ਦੂਜਾ। ਸਤਿਗੁਰੂ ਨਾਲ ਜੁੜਾਂਗੇ, ਸਾਨੂੰ ਐਸਾ ਗਿਆਨ ਮਿਲਣਾ, ਸਾਡੀ ਜ਼ਿੰਦਗੀ ਕੀ ਹੈ, ਅਸੀਂ ਚੱਲਣਾ ਕਿਵੇਂ ਹੈ, ਸਾਰੀ ਸੋਝੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚੋਂ ਮਿਲਦੀ ਹੈ। ਆਪਣੀ ਮੱਤ ਨੂੰ ਛੱਡ ਕੇ ਗੁਰੂ ਦੀ ਮੱਤ ਧਾਰਨੀ ਕਰਨੀ ਪੈਂਦੀ ਹੈ। ਗ੍ਰੰਥੀ ਦੀ ਜਿਹੜੀ ਸਟੇਜ ਹੈ, ਬਾਬਾ ਬੁੱਢਾ ਜੀ ਵਾਲੀ ਹੈ। ਬਾਬਾ ਬੁੱਢਾ ਜੀ ਬ੍ਰਹਮ ਗਿਆਨੀ ਹੋਏ। ਪੰਜਵੇਂ ਪਾਤਸ਼ਾਹ ਨੇ ਜਦੋਂ ਗ੍ਰੰਥ ਸਾਹਿਬ ਤਿਆਰ ਕੀਤਾ, ਉਸ ਸਮੇਂ ਤੇ ਉੱਤੇ ਪਾਤਸ਼ਾਹ ਨੇ ਗ੍ਰੰਥੀ ਸਿੰਘ ਚੁਣਿਆ ਤਾਂ ਬਾਬਾ ਬੁੱਢਾ ਜੀ, ਬ੍ਰਹਮ ਗਿਆਨੀ ਦੀ ਅਵਸਥਾ ਬਾਬਾ ਬੁੱਢਾ ਜੀ ਦੀ। ਤੇ ਉਥੋਂ ਬਾਬਾ ਜੀ ਦੀ ਉਮਰ ਉਦੋਂ ਨਹੀਂ ਇੰਨੀ ਸੀ, ਪਰ ਬਾਬਾ ਜੀ ਉਦੋਂ ਉਹਨਾਂ ਦਾ ਖਿਤਾਬ ਮਿਲਿਆ ਉਹਨਾਂ ਬਾਬਾ ਬੁੱਢਾ ਜੀ ਨੂੰ। ਅੱਜ ਤੀਕ ਵੀ ਜੋ ਗ੍ਰੰਥੀ ਸਿੰਘ ਦੀ ਉਮਰ ਭਾਵੇਂ ਛੋਟੀ ਹੈ, ਮਾਤਾ ਕੋਈ ਵੀਰ ਬਜ਼ੁਰਗ ਵੱਡੇ ਵੀ ਹੈ ਨਾ, ਉਹਨੂੰ ਬਾਬਾ ਜੀ ਕਿਉਂ ਕਹਿੰਦੇ ਹੈ? ਕਿਉਂਕਿ ਬਾਬਾ ਬੁੱਢਾ ਜੀ ਦੀ ਗੱਦੀ ਹੈ, ਐਦੋਂ ਉੱਤੇ ਸੰਸਾਰ ਤੇ ਕੁਛ ਨਹੀਂ। ਪਰ ਸਤਿਗੁਰੂ ਪਾਤਸ਼ਾਹ ਇਸੇ ਤਰ੍ਹਾਂ ਕਿਰਪਾ ਕਰਨ, ਰਹਿਮਤਾਂ ਕਰਨ। ਜਿਹੜਾ ਗ੍ਰੰਥੀ ਸਿੰਘ ਆ, ਉਹਨੂੰ ਗੁਰੂ ਤੇ ਟੇਕ ਰੱਖਣੀ ਚਾਹੀਦੀ ਹੈ। ਗੁਰੂ ਤੋਂ ਕੁਝ ਵੀ ਲੁਕੋ ਕੇ ਨਹੀਂ, ਜਿਵੇਂ ਆਪਣਾ ਬਾਪ ਹੁੰਦਾ, ਪਿਤਾ ਹੁੰਦਾ ਨਾ, ਜਦੋਂ ਉਹਨੂੰ ਕਿਸੇ ਬੱਚੇ ਨੂੰ ਲੋੜ ਹੈ, ਉਹ ਆਪਦੇ ਬਾਪ ਤੋਂ ਮੰਗਦਾ, ਮੈਨੂੰ ਇਸ ਚੀਜ਼ ਦੀ ਲੋੜ ਹੈ ਜੀ, ਇਸ ਚੀਜ਼ ਦੀ ਲੋੜ ਹੈ, ਬਾਪ ਉਹਦਾ ਦਿੰਦਾ। ਗ੍ਰੰਥੀ ਸਿੰਘ ਨੂੰ ਵੀ ਇਹੀ ਭਰੋਸਾ ਗੁਰੂ ਤੇ ਹੋਣਾ ਚਾਹੀਦਾ ਵੀ ਮੈਨੂੰ ਜੋ ਲੋੜ ਹੈ ਉਹ ਮੈਂ ਗੁਰੂ ਤੋਂ ਮੰਗਾਂ। ਇਹ ਗੁਰੂ ਸਾਡੀਆਂ ਝੋਲੀਆਂ ਭਰ ਦਿੰਦਾ, ਹੋਰ ਕਿਸੇ ਤੋਂ ਮੰਗਣ ਦੀ ਲੋੜ ਨਹੀਂ, ਗੁਰੂ ਤੋਂ ਹੀ ਮੰਗੋ, ਗੁਰੂ ਸਮਰੱਥ ਹੈ।
ਜਿਵੇਂ ਅੱਜ ਕੱਲ ਬਾਬਾ ਜੀ ਕਹਿ ਦਿੰਦੇ ਆ ਵੀ ਗੁਰੂ ਘਰਾਂ ਦੇ ਵਿੱਚ ਕਮੇਟੀਆਂ ਵੀ ਬਣ ਗਈਆਂ ਤੇ ਗ੍ਰੰਥੀ ਸਿੰਘਾਂ ਨੂੰ ਵੀ ਬਹੁਤ ਸਾਰੀਆਂ ਪਰੇਸ਼ਾਨੀਆਂ ਦਿੱਤੀਆਂ ਜਾਂਦੀਆਂ। ਬਹੁਤ ਸਾਰੇ ਗ੍ਰੰਥੀ ਸਿੰਘ ਕਹਿ ਦਿੰਦੇ ਆ ਵੀ ਅਸੀਂ ਇਸ ਸੇਵਾ ਦੇ ਵਿੱਚ ਆ ਗਏ ਆ, ਅਸੀਂ ਆਪਦੇ ਬੱਚਿਆਂ ਨੂੰ ਇੱਧਰ ਨਹੀਂ ਆਉਣ ਦਿੰਦੇ। ਤੁਹਾਡਾ ਇਹਦੇ ਬਾਰੇ ਕੀ ਵਿਚਾਰ ਆ?
ਉਹਦਾ ਕਾਰਨ ਇੱਕੋ ਇੱਕ ਹੈ ਵੀ ਜਿਹੜੇ ਗ੍ਰੰਥੀ ਆਪਣੇ ਕਮੇਟੀ ਵਾਲੇ ਆ ਨਾ ਸਿੰਘ, ਉਹਨਾਂ ਨੂੰ ਬੱਚਿਆਂ ਦੇ ਨਾਲ ਇੰਨਾ ਪਿਆਰ ਨਹੀਂ ਵੀ ਅਸੀਂ ਬੱਚਿਆਂ ਨੂੰ ਇਸ ਪਾਸੇ ਲਾਈਏ, ਕਿਉਂਕਿ ਉਹਨਾਂ ਦਾ ਆਪਣਾ ਕਮੇਟੀ ਦਾ ਕੋਈ ਬੱਚਾ ਗ੍ਰੰਥੀ ਨਹੀਂ ਬਣੂਗਾ। ਜਿੰਨੀਆਂ ਕਮੇਟੀਆਂ ਨਾ, ਕੋਈ ਵੀ ਇਹ ਨਹੀਂ ਚਾਹੁੰਦਾ ਵੀ ਅਸੀਂ ਕਮੇਟੀ ਦੇ ਮੈਂਬਰ ਹੈ, ਅਸੀਂ ਆਪਣੇ ਬੱਚੇ ਨੂੰ ਗ੍ਰੰਥੀ ਸਿੰਘ ਬਣਾਈਏ।
ਜੀ
ਕਿਸੇ ਨੇ ਨਹੀਂ ਬਣਾਇਆ ਅੱਜ ਤੱਕ, ਨਾ ਬਣਾਉਣਾ ਚਾਹੀਦਾ। ਹਾਂ, ਗ੍ਰੰਥੀ ਸਿੰਘ ਦਾ ਬੱਚਾ ਵੀ ਇਹ ਅੱਜ ਕੱਲ੍ਹ ਗ੍ਰੰਥੀ ਸਿੰਘ ਚਾਹੁੰਦੇ ਆ ਕਿਉਂਕਿ ਸਤਿਕਾਰ ਨਹੀਂ ਨਾ ਹੋ ਰਿਹਾ।
ਜੀ।
ਬਹੁਤੇ ਗ੍ਰੰਥੀਆਂ ਦੀ ਹਾਲਤ ਇਹੋ ਜਿਹੀ ਹੈ ਕਿ ਉਹਨਾਂ ਦੇ ਬੱਚੇ ਰੁਲਦੇ ਆ।
ਰੋ ਰਹੇ ਸੀ।
ਕਿਉਂ ਅੱਜ ਇੱਥੇ ਸੇਵਾ ਨਿਭਾਉਂਦੇ, ਇੱਥੋਂ ਕਮੇਟੀ ਨੇ ਕੱਢਤਾ, ਅਗਲੇ ਗੁਰਦੁਆਰੇ 'ਚ ਜਾ ਵੜੇ, ਉੱਥੋਂ ਕਮੇਟੀ ਨੇ ਕੱਢਤਾ। ਉਹਨਾਂ ਦਾ ਇੱਕ ਸਾਲ ਦੇ ਵਿੱਚ ਕਈ ਸਕੂਲਾਂ ਦੇ ਵਿੱਚ ਬੱਚੇ ਰੁਲ ਜਾਂਦੇ, ਉਹਨਾਂ ਅੱਗੋਂ ਜੋਗੇ ਨਾ ਪਿੱਛੋਂ ਜੋਗੇ।
ਰੋ ਰਹੇ।
ਇਸ ਕਰਕੇ ਉਹਨਾਂ ਦਾ ਮਨ ਦੁਖੀ ਹੋ ਜਾਂਦਾ ਵੀ ਅਸੀਂ ਆਪਦੇ ਬੱਚੇ ਨੂੰ ਗ੍ਰੰਥੀ ਨਹੀਂ ਬਣਾਉਣਾ। ਆਹ ਬਹੁਤ ਵੱਡੀ ਮੁਸ਼ਕਲ ਇਸ ਟਾਈਮ ਤੇ ਆ ਰਹੀ ਹੈ, ਪਰ ਸਤਿਗੁਰੂ ਕਿਰਪਾ ਕਰਨ, ਰਹਿਮਤ ਕਰਨ, ਇਹਨਾਂ ਨੂੰ ਪ੍ਰਮਾਤਮਾ ਸੁਮੱਤ ਦੇਵੇ, ਗ੍ਰੰਥੀ ਦਾ ਸਹੀ ਸਤਿਕਾਰ ਹੋਵੇ।
ਹਾਂਜੀ।
ਗ੍ਰੰਥੀ ਦਾ ਦੇਣ ਕੋਈ ਨਹੀਂ ਦੇ ਸਕਦਾ, ਕਿਉਂਕਿ ਗ੍ਰੰਥੀ ਨੇ ਨਗਰ ਦੀ, ਪਰਿਵਾਰਾਂ ਦੀ ਸੁੱਖ ਮੰਗਣੀ, ਅਗਲਿਆਂ ਦੇ ਬੱਚਿਆਂ ਦੀ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਬੱਚਿਆਂ ਦੀ ਸੁੱਖ ਮੰਗਣੀ ਹੈ, ਅਰਦਾਸਾਂ ਕਰਨੀਆਂ, ਪਰ ਉਹਦੀ ਕੀਮਤ ਤਾਂ ਕੋਈ ਦੇ ਨਹੀਂ ਸਕਦਾ, ਪਰ ਉਹਦੀ ਕਦਰ ਵੀ ਬਹੁਤ ਘੱਟ ਹੈ।
ਹੂੰ, ਬਿਲਕੁਲ। ਸੁੱਖ ਜੀ।
ਠੀਕ ਹੈ, ਇਸ ਕਰਕੇ ਪ੍ਰਮਾਤਮਾ ਹੀ ਕਿਰਪਾ ਕਰਨ, ਗ੍ਰੰਥੀ ਸਿੰਘਾਂ ਦਾ ਵੱਧ ਤੋਂ ਵੱਧ ਸਤਿਕਾਰ ਹੋਣਾ ਅਤੀ ਜ਼ਰੂਰੀ ਹੈ।
ਬਿਲਕੁਲ। ਜੀ। ਕਿਤੇ ਨਾ ਕਿਤੇ ਅਸੀਂ ਸਮਾਜ ਵੀ ਸਾਡਾ ਇਸ ਗੱਲ ਵਿੱਚ ਯੋਗਦਾਨ ਲਾਉਂਦਾ ਕਿ ਅਸੀਂ ਜਦੋਂ ਇੱਕ ਗ੍ਰੰਥੀ ਸਿੰਘ ਤੋਂ ਅਰਦਾਸ ਬੇਨਤੀ ਕਰਾਉਂਦੇ ਆ ਜਾਂ ਪਾਠ ਕਰਵਾਉਂਦੇ ਆ, ਉਦੋਂ ਅਸੀਂ ਉਹਨਾਂ ਨੂੰ ਤਾਂ ਜਦੋਂ ਸੇਵਾ ਭੇਟਾ ਲਈ ਕਹਿੰਦੇ ਆ ਤਾਂ ਕਹਿ ਦਿੰਦੇ ਆ ਇਹਨਾਂ ਨੇ ਪੈਸੇ ਕੀ ਕਰਨੇ ਆ, ਇੰਨੇ 3-3 ਹਜ਼ਾਰ ਮੰਗ ਲਿਆ, ਨਹੀਂ ਮੰਗ ਲਿਆ। ਪਰ ਇੱਕ ਜਦੋਂ ਅਸੀਂ ਘਰ ਦੇ ਵਿੱਚ ਕੋਈ ਫੰਕਸ਼ਨ ਖੁਸ਼ੀ ਦਾ ਕਰਨੇ ਆ, ਕਰਵਾਉਣੇ ਚਾਹੀਦੇ ਆ, ਬਣਦੇ ਵੀ ਆ, ਪਰ ਜਦੋਂ ਅਸੀਂ ਉਹਨਾਂ ਘਰਾਂ ਦੇ ਵਿੱਚ ਫੰਕਸ਼ਨਾਂ ਤੇ ਡੀਜੇ ਵਾਲਿਆਂ ਨੂੰ ਜਾਂ ਹੋਰਾਂ ਨੂੰ ਮੂੰਹ ਮੰਗੇ ਪੈਸੇ ਦਿੰਦੇ ਆ, ਪਰ ਅਸੀਂ ਕਿਤੇ ਨਾ ਕਿਤੇ ਸਾਨੂੰ ਇਹ ਸੋਚਣਾ ਚਾਹੀਦਾ ਹੈ ਵੀ ਜੋ ਸਾਡੇ ਲਈ ਸੁੱਖ ਮੰਗ ਰਿਹਾ ਹੈ, ਅਰਦਾਸ ਕਰ ਰਿਹਾ ਹੈ, ਅਸੀਂ ਉਹਦੇ ਨਾਲ ਹੀ ਵਪਾਰਕ ਪੱਧਰ ਤੇ ਆ ਜਾਂਦੇ ਹਾਂ। ਸੋ ਕਿਤੇ ਨਾ ਕਿਤੇ ਇਹ ਵੀ ਕਾਰਨ ਜਿਹੜਾ ਲੱਗਦਾ ਵੀ ਹੈਗਾ ਸਮੱਸਿਆ ਗਿਆ।
ਬਹੁਤ ਵੱਡੀ ਸਮੱਸਿਆ, ਬਹੁਤ ਵੱਡੀ ਸਮੱਸਿਆ ਆ ਰਹੀ ਹੈ। ਉਹ ਕੰਮ ਹੋ ਗਿਆ ਨਾ, ਜਿਵੇਂ ਪਾਤਸ਼ਾਹ ਨੇ ਕਿਹਾ ਸੀ ਨਾ, ਬੰਦੇ ਦਾ ਜਿਹੜਾ ਸੁਭਾਅ ਹੈ ਵੀ ਜੇ ਤਾਂ ਰੱਬ ਦਾ ਨਾਂ ਲੈਣਾ ਫਿਰ ਤਾਂ ਉਹਦੇ ਚ ਆਲਸ ਹੈ, ਤੇ ਜੇ ਮਾੜਾ ਕੰਮ ਕਰਨਾ, ਪਾਤਸ਼ਾਹ ਕਹਿੰਦੇ ਬੁਰੇ ਕੰਮ ਕੋ ਉੱਠ ਖਲੋਆ, ਨਾਮ ਕੀ ਬੇਲਾ ਪੈ ਪੈ ਸੋਇਆ।
ਜੀ।
ਨਾਮ ਜਿਹੜਾ ਪ੍ਰਮਾਤਮਾ ਦੀ ਬਾਣੀ ਹੈ ਨਾ, ਇਹਨੂੰ ਸੁਣ ਕੇ ਖੁਸ਼ ਨਹੀਂ, ਇਹਨਾਂ ਨੂੰ ਪਤਾ ਨਹੀਂ ਵੀ ਇਹ ਚੀਜ਼ ਕੀ ਹੈ। ਪਰ ਅਸੀਂ ਕੀ ਕਰਦੇ, ਜਿਵੇਂ ਤੁਸੀਂ ਕਿਹਾ ਡੀਜੇ ਤੇ ਲਾ ਦਿੰਦੇ ਆ, ਕੱਲਾ ਡੀਜੇ ਤੇ ਨਹੀਂ, ਕਰੋੜਾਂ ਰੁਪਈਆ ਅੱਜ ਖਰਚਾ ਆ ਰਿਹਾ।
ਜੀ।
ਸ਼ਰਾਬ ਮਹਿੰਗੀ ਤੋਂ ਮਹਿੰਗੀ, ਜਿਹਨੇ ਸਾਡੀ ਜਿਹੜੇ ਪਾਤਸ਼ਾਹ ਕਹਿੰਦੇ ਜਿਤ ਪੀਤੈ ਮਤ ਵਿਸਰੈ ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੇ ਖਸਮੋਂ ਧੱਕੇ ਖਾਏ।
ਜੀ।
ਇਹਨਾਂ ਨੂੰ ਰੱਬ ਤੋਂ ਧੱਕਾ ਵੱਜਿਆ ਹੋਇਆ।
ਜੀ।
ਇਹ ਅਸੀਂ ਬੁਰੇ ਕੰਮ ਵਾਸਤੇ ਤਾਂ ਸਾਨੂੰ ਜਿੰਨੇ ਮਰਜ਼ੀ ਪੈਸੇ ਲੱਗ ਜਾਣ, ਗਾਉਣ ਵਾਲੀ ਸਾਤੋਂ ਜਿੰਨੇ ਮਰਜ਼ੀ ਪੈਸੇ ਲੈ ਲੇ, ਅਸੀਂ ਉਹ ਤੁੜਾਉਂਦੇ ਨਹੀਂਗੇ।
ਜੀ।
ਸ਼ਰਾਬ ਦੀ ਬੋਤਲ ਕਿੰਨੀ ਮਹਿੰਗੀ, ਅਸੀਂ ਨਹੀਂ ਕਹਿਣਾ ਵੀ ਇਹ ਪੇਟੀ ਦਾ ਇੰਨਾ ਰੇਟ ਘੱਟ ਕਰ ਲਓ।
ਹਾਂ, ਬਿਲਕੁਲ।
ਅਸੀਂ ਜਿੰਨੇ ਕਹੇ ਤਾਂ ਸਮਾਂ ਇਹ ਤੋਂ ਮਹਿੰਗੀ ਹੈ ਉਹ ਕੋਈ, ਅਗਲੇ ਨੂੰ ਇਹ ਕਹਿਣਾ ਠੇਕੇ ਤੇ ਜਾ ਕੇ ਵੀ ਇਹ ਤੋਂ ਮਹਿੰਗੀ ਹੈ ਤਾਂ ਉਹ ਦਿਓ, ਇਹ ਨਹੀਂ ਕਹਿਣਾ ਵੀ ਘੱਟ। ਕੇਵਲ ਤੇ ਕੇਵਲ ਇੱਕੋ ਗ੍ਰੰਥੀ ਨੂੰ ਕਿਹਾ ਜਾਂਦਾ ਹੈ ਵੀ ਤੂੰ ਅਸੀਂ ਜੀ ਘੱਟ ਕਰ ਲਓ। ਇਸ ਕਰਕੇ ਇਹ ਸਮਾਜ ਦੇ ਵਿੱਚ ਅੱਜ ਬਹੁਤ, ਇਸ ਕਰਕੇ ਗ੍ਰੰਥੀਆਂ ਦੀ ਜਿਹੜੀ ਗਿਣਤੀ ਹੈ ਬਹੁਤ ਘਟਦੀ ਜਾਂਦੀ ਹੈ ਤੇ ਇਹਦਾ ਹਸ਼ਰ ਸਾਰਾ ਸਮਾਜ ਤੇ ਪੈਣਾ।
ਤੁਸੀਂ ਤਾਂ ਲਾਲਚੀ ਹੋ।
ਆਉਣ ਵਾਲੇ ਟਾਈਮ ਦੇ ਵਿੱਚ ਚੰਗਾ ਗ੍ਰੰਥੀ ਨਹੀਂ ਮਿਲੂਗਾ ਮਿਹਨਤ ਕਰਨ ਵਾਲਾ।
ਜੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਪੁਰਾਤਨ ਸਮੇਂ ਨਾਲੋਂ ਅੱਜ ਸਮਝ ਲਾਓ ਵੀ 25% ਪਾਠ ਰਹਿ ਗਿਆ। ਉਹ ਸਮਾਂ ਹੁੰਦਾ ਸੀ ਜਦੋਂ ਵਿਹਲ ਨਹੀਂ ਮਿਲਦੀ ਸੀ, ਅੱਜ ਕਿਤੇ ਕਿਤੇ ਪਾਠ ਆਉਂਦਾ ਹੈ, ਉਹ ਵੀ ਮਰਗ ਦਾ, ਖੁਸ਼ੀ ਦਾ ਤਾਂ ਬਹੁਤ ਘੱਟ ਕਰਾਉਣ ਲੱਗ ਗਏ।
ਜੀ।
ਇਸ ਕਰਕੇ ਇਹ ਸਮਾਂ ਹੀ ਇਹੋ ਜਿਹਾ ਚੱਲੀ ਜਾਂਦਾ, ਕੀ ਕੀਤਾ ਜਾਵੇ, ਪ੍ਰਮਾਤਮਾ ਦੀ ਰਜ਼ਾ ਹੈ।
ਬਿਲਕੁਲ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।